ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲੜੀਵਾਰ ਵਿਚਾਰ ਦਾਸ ਆਪ ਜੀ ਦੇ ਸਾਹਮਣੇ ਰੱਖ ਰਿਹਾ ਹੈ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਅੱਜ ਤੱਕ ਜੋ ਕੁਝ ਵੀ ਮਨੁੱਖ ਨੂੰ ਪ੍ਰਾਪਤ ਹੋਇਆ ਹੈ, ਬਾਹਰੋਂ ਮਿਲਿਆ। ਪਰਿਵਾਰ ਦੇ ਸੰਬੰਧ ਬਾਹਰੋਂ ਜੁੜੇ ਨੇ, ਧਨ ਸੰਪਦਾ ਮਿਲੀ ਹੈ, ਬਾਹਰੋਂ ਮਿਲੀ ਹੈ, ਮਹਿਲ ਮਾੜੀਆਂ ਮਿਲੀਆਂ ਨੇ, ਬਾਹਰੋਂ ਮਿਲੀਆਂ, ਪੂਜਾ ਪ੍ਰਤਿਸ਼ਠਾ ਮਾਣ ਸਨਮਾਨ ਮਿਲਿਆ, ਬਾਹਰੋਂ ਹੀ ਮਿਲਿਆ। ਤੋ ਇਸ ਤਰ੍ਹਾਂ ਮਨੁੱਖ ਦੀ ਸੋਚਣੀ ਬਣ ਗਈ ਹੈ, ਸ਼ਾਇਦ ਭਗਵਾਨ ਵੀ ਬਾਹਰੋਂ ਹੀ ਮਿਲੇਗਾ, ਪਰਮਾਤਮਾ ਵੀ ਬਾਹਰੋਂ ਹੀ ਮਿਲੇਗਾ, ਕਿਉਂਕਿ ਇਸ ਦੇ ਕੋਲ ਜਿਹੜਾ ਅਨੁਭਵ ਹੈ ਬਾਹਰ ਦਾ ਹੈ। ਅੱਜ ਤੱਕ ਜੋ ਕੁਝ ਮਿਲਿਆ ਹੈ ਬਾਹਰੋਂ ਹੀ ਮਿਲਿਆ। ਅਗਰ ਕੁਝ ਮਨ ਦੀ ਦੁਨੀਆ 'ਚ ਮਨੁੱਖ ਨੂੰ ਮਿਲਿਆ ਵੀ ਹੈ ਤੇ ਚਿੰਤਾਵਾਂ ਮਿਲੀਆਂ ਨੇ, ਸੋਗ ਮਿਲਿਆ, ਭੈ ਮਿਲਿਆ, ਮਾਨਸਿਕ ਸੰਤਾਪ ਮਿਲੇ ਨੇ, ਗਮ ਮਿਲੇ ਨੇ। ਇਸ ਵਾਸਤੇ ਮਨੁੱਖ ਦਾ ਭਰੋਸਾ ਨਹੀਂ ਬੱਝਦਾ ਕੋਈ ਅਗੰਮੀ ਦੁਨੀਆ, ਕੁਝ ਅਗੰਮੀ ਰਸ ਮੈਨੂੰ ਅੰਦਰੋਂ ਮਿਲ ਸਕਦਾ। ਮੈਂ ਇੱਕ ਦਫਾ ਫਿਰ ਦੁਹਰਾਵਾਂ, ਅੱਜ ਤੱਕ ਜੋ ਕੁਝ ਵੀ ਮਨੁੱਖ ਨੂੰ ਪ੍ਰਾਪਤ ਹੋਇਆ ਹੈ, ਬਾਹਰੋਂ ਪ੍ਰਾਪਤ ਹੋਇਆ। ਐਸਾ ਕੁਝ ਵੀ ਅਸੀਂ ਨਹੀਂ ਕਹਿ ਸਕਦੇ ਕਿ ਸਾਨੂੰ ਅੰਦਰੋਂ ਮਿਲਿਆ। ਧਨ ਮਿਲਿਆ, ਬਾਹਰੋਂ ਮਿਲਿਆ। ਪਦਾਰਥ ਮਿਲੇ ਨੇ, ਬਾਹਰੋਂ ਮਿਲੇ ਨੇ। ਪਰਿਵਾਰ ਦੇ ਸੰਬੰਧ ਜੁੜੇ ਨੇ, ਬਾਹਰੋਂ ਹੀ ਜੁੜੇ ਨੇ। ਮਹਿਲ ਮਾੜੀਆਂ, ਜ਼ਮੀਨ ਜਾਇਦਾਦ ਮਿਲੀ ਹੈ, ਬਾਹਰੋਂ ਹੀ ਮਿਲੀ ਹੈ। ਮਾਣ ਸਨਮਾਨ ਮਿਲਿਆ, ਬਾਹਰੋਂ ਹੀ ਮਿਲਿਆ। ਤੋ ਇੱਥੋਂ ਹੀ ਖਿਆਲ ਬਣ ਗਿਆ ਸ਼ਾਇਦ ਪ੍ਰਮਾਤਮਾ ਵੀ ਬਾਹਰੋਂ ਹੀ ਮਿਲੇਗਾ। ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਬਾਹਰ ਟੋਲੇ ਸੋ ਭਰਮ ਭੁਲਾਈ। ਜੋ ਬਾਹਰ ਪਰਮਾਤਮਾ ਨੂੰ ਲੱਭਦਾ ਹੈ, ਭੁਲੇਖੇ 'ਚ ਹੈ, ਨਹੀਂ ਲੱਭ ਸਕੇਗਾ। ਜਦ ਨੇੜੇ ਤੋਂ ਨੇੜੇ ਕੋਲ ਹੈ, ਉੱਥੇ ਨਹੀਂ ਲੱਭਦਾ ਪਿਆ ਤੇ ਦੂਰ ਭਟਕਣ ਦੇ 'ਚ ਕਿੱਥੋਂ ਲੱਭਣਾ, ਭਾਵੇਂ ਵਿਆਪਕ ਹੈ। ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਚੋਟੀ ਦੇ ਜਿਹੜੇ ਮਨੀਸ਼ ਨੇ, ਮਨ ਨੂੰ ਸਮਝਣ ਵਾਲੇ ਨੇ, ਉਹਨਾਂ ਨੇ ਤੇ ਐਲਾਨੀਆ ਕਹਿ ਦਿੱਤਾ ਹੈ, ਮਨ ਦੇ ਵਿੱਚ ਕੋਈ ਪਰਮਾਤਮਾ ਨਹੀਂ ਹੈ, ਅਹੰਕਾਰ ਹੈ, ਲੋਭ ਹੈ, ਵਾਸ਼ਨਾ ਹੈ, ਕੋਈ ਪਰਮਾਤਮਾ ਨਹੀਂ ਹੈ। ਜਿਹੜੇ ਮਨੋ ਚਿੰਤਕ ਹੋਏ ਨੇ, ਜੋ ਮਨ ਦੀਆਂ ਗਹਿਰਾਈਆਂ 'ਚ ਗਏ ਨੇ, ਇਸ ਵਾਸਤੇ ਉਹ ਐਲਾਨੀਆ ਕਹਿੰਦੇ ਨੇ, ਪਤਾ ਨਹੀਂ ਇਹ ਭਾਰਤ ਦੇ ਸੰਤ, ਹਿੰਦੁਸਤਾਨ ਦੇ ਫਕੀਰ ਕਿਸ ਦੁਨੀਆ ਦੀ ਗੱਲ ਕਰਦੇ ਨੇ, ਮਨ ਦੇ 'ਚ ਤੇ ਕੁਝ ਨਹੀਂ ਲੱਭਦਾ। ਅਵਲ ਤੇ ਕੋਈ ਥੋੜੇ ਜਿਹਾ ਮਨੁੱਖ ਨੇ ਜੋ ਆਪਣੇ ਮਨ ਨੂੰ ਵੇਖਦੇ ਨੇ। ਮਨ ਨੂੰ ਵੇਖਣਾ ਕੀ ਹੈ? ਆਪਣੇ ਵਿਚਾਰਾਂ ਨੂੰ ਵੇਖਣਾ। ਮਨ ਨੂੰ ਵੇਖਣਾ ਕੀ ਹੈ? ਆਪਣੀ ਸੋਚਣੀ ਨੂੰ ਵੇਖਣਾ, ਮੈਂ ਕੀ ਸੋਚ ਰਿਹਾ। ਮਨ ਨੂੰ ਵੇਖਣਾ ਕੀ ਹੈ? ਆਪਣੀਆਂ ਯਾਦਾਂ ਨੂੰ ਵੇਖਣਾ, ਅੰਦਰ ਕਿਸ ਦੀ ਯਾਦ ਚੱਲ ਰਹੀ ਹੈ, ਮੈਂ ਕਿਸ ਨੂੰ ਯਾਦ ਕਰ ਰਿਹਾ। ਇਹ ਆਪਣੇ ਮਨ ਨੂੰ ਵੇਖਣਾ ਹੁੰਦਾ ਹੈ। ਯਾਦਾਂ ਸਾਰਿਆਂ ਦੇ ਅੰਦਰ ਚੱਲਦੀਆਂ ਨੇ, ਯਾਦਾਂ ਨੂੰ ਦੇਖਦਾ ਕੋਈ ਕੋਈ ਹੈ। ਵਿਚਾਰ ਤੇ ਸਾਰਿਆਂ ਦੇ ਅੰਦਰ ਚੱਲਦੇ ਨੇ ਔਰ ਹਰ ਵਕਤ ਚੱਲਦੇ ਨੇ, ਵਿਚਾਰਾਂ ਨੂੰ ਦੇਖਦਾ ਕੋਈ ਕੋਈ ਹੈ। ਦੁਨੀਆ ਦੇ ਸਭ ਤੋਂ ਬਿਖਮ, ਔਖਾ, ਸੂਖਸ਼ਮ ਕੰਮ ਹੈ ਪ੍ਰਭੂ ਦਾ ਨਾਮ ਜਪਣਾ, ਬੰਦਗੀ ਕਰਨਾ। ਇਹ ਕੋਈ ਬੱਚਿਆਂ ਦੀ ਖੇਡ ਨਾ ਸਮਝ ਲੈਣਾ। ਭਗਤ ਕਬੀਰ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਲੋਕਾਂ ਨੇ ਰੱਬ ਨੂੰ ਖਿਡੌਣਾ ਹੀ ਸਮਝਿਆ। ਚਲੋ ਥੋੜਾ ਜਿਹਾ ਖੇਡ ਲੈਂਦੇ ਹਾਂ, ਥੋੜਾ ਜਿਹਾ ਮਨ ਨੂੰ ਪਰਚਾ ਲੈਂਦੇ ਹਾਂ। ਮਨ ਨੂੰ ਪਰਚਾਣ ਲਈ ਇਹ ਗੁਰਦੁਆਰਾ ਨਹੀਂ ਹੈ, ਮਨ ਦੇ ਚੋਂ ਪਰਮਾਤਮਾ ਲੱਭ ਸਕੀਏ ਇਸ ਵਾਸਤੇ ਹੈ। ਇਹ ਕਥਾ ਕੀਰਤਨ ਸਿਰਫ ਮਨ ਦੇ ਪਰਚਾਵੇ ਨਹੀਂ ਨੇ, ਮਨ ਦੇ ਅੰਦਰ ਪ੍ਰਵੇਸ਼ ਕਰਨਾ ਹੈ। ਮਨ ਦੇ ਅੰਦਰ ਕੌਣ ਪ੍ਰਵੇਸ਼ ਕਰੇਗਾ? ਜੋ ਥੋੜਾ ਜਿਹਾ ਬਾਹਰ ਦੀ ਦੁਨੀਆ ਤੋਂ ਉਪਰਾਮ ਹੋਇਆ ਹੈ, ਪਰਿਵਾਰ ਤੋਂ, ਸੰਸਾਰ ਤੋਂ, ਪਦਾਰਥਾਂ ਤੋਂ, ਇਸ ਜੀਵਨ ਤੋਂ ਥੋੜਾ ਜਿਹਾ ਮਨ ਦੇ ਨੇੜੇ ਆਏਗਾ। ਬਾਕੀ ਦੁਨੀਆ ਤੇ ਬਾਹਰ ਹੀ ਰਹਿੰਦੀ ਹੈ। ਸਾਹਿਬਾਂ ਦੀ ਬਾਣੀ ਕਹਿੰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਬੜੀ ਕੀਮਤੀ ਪੰਕਤੀ ਹੈ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਐ ਮਨ ਆਪਣੇ ਘਰ ਦੇ ਚਾ।
ਕਈ ਜਨਮਾਂ ਤੋਂ ਮਨ ਪਰਦੇਸ ਦੇ ਚ ਹੈ, ਬਾਹਰ ਹੈ, ਪਰਦੇਸ ਦੇ ਚ ਹੈ। ਮਨੋਵਿਗਿਆਨਕ ਐਸਾ ਕਹਿੰਦੇ ਨੇ, ਜੋ ਲੰਬੇ ਸਮੇਂ ਤੱਕ ਪਰਦੇਸ ਦੇ ਚ ਰਿਹਾ ਹੈ, ਰਹਿ ਰਿਹਾ ਹੈ, ਕਈ ਦਫਾ ਦੇਸ਼ ਦਾ ਮੋਹ ਨਹੀਂ ਰਹਿੰਦਾ, ਨਹੀਂ ਰਹਿੰਦਾ। ਪੀੜ੍ਹੀ ਦਰ ਪੀੜ੍ਹੀ ਪਰਦੇਸ ਦੇ ਚ ਰਿਹਾ ਹੈ, ਦੇਸ਼ ਨੂੰ ਭੁੱਲ ਹੀ ਜਾਂਦਾ ਹੈ। ਇਹ ਮਨ ਕਈ ਜਨਮਾਂ ਤੋਂ ਪਰਦੇਸ ਦੇ ਚ ਹੈ, ਹੁਣ ਇਸ ਨੂੰ ਦੇਸ਼ ਦੀ ਯਾਦ ਨਹੀਂ ਹੈ। ਦੇਸ਼ ਸੀ ਪਰਮਾਤਮਾ, ਪਰਦੇਸ ਹੈ ਪਦਾਰਥ। ਦੇਸ਼ ਹੈ ਨਿਰੰਕਾਰ, ਪਰਦੇਸ ਹੈ ਪਰਿਵਾਰ। ਪਰਿਵਾਰ ਦੇ ਚ ਰਹਿਣਾ, ਪਦਾਰਥਾਂ ਦੇ ਚ ਰਹਿਣਾ, ਇਹ ਰਸਤੇ ਦੇ ਸੰਗੀ ਸਾਥੀ ਮਿਲ ਗਏ ਨੇ ਸਫ਼ਰ ਦੇ ਚ, ਪਰਦੇਸ ਦੇ ਚ। ਤੋ ਪਰਦੇਸ ਦੇ ਸੰਗੀ ਸਾਥੀ ਜੋ ਮਿਲਦੇ ਨੇ, ਵਕਤੀ ਸੰਬੰਧ ਹੁੰਦਾ ਔਰ ਟੁੱਟ ਜਾਂਦਾ ਹੈ, ਸਦੀਵੀ ਤੇ ਹੁੰਦਾ ਨਹੀਂ। ਪਰਦੇਸ ਹੈ ਧਨ ਸੰਪਦਾ, ਦੇਸ਼ ਹੈ ਧਰਮ। ਪਰਿਵਾਰ ਪਰਦੇਸ ਹੈ, ਨਿਰੰਕਾਰ ਦੇਸ਼ ਹੈ। ਪਦਾਰਥ ਪਰਦੇਸ ਹੈ, ਪਰਮਾਤਮਾ ਦੇਸ਼ ਹੈ। ਗੁਰਬਾਣੀ ਆਵਾਜ਼ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਘਰ ਦੇ ਚ ਆ। ਕਿਉਂ ਬਾਹਰ ਭਟਕ ਰਹੇ ਹੈਂ? ਸਵਾਮੀ ਰਾਮਾਨੰਦ ਕਹਿੰਦੇ ਨੇ, ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚਲਤ ਮਨ ਭਇਓ ਭੰਗ। ਹੁਣ ਮੇਰਾ ਮਨ ਬਾਹਰ ਨਹੀਂ ਜਾਂਦਾ, ਭਟਕਣਾ ਮਿਟ ਗਈ ਹੈ। ਕਿਉਂ? ਪਤਾ ਚੱਲ ਗਿਆ ਘਰ ਦੇ ਆਨੰਦ ਦਾ, ਪਤਾ ਚੱਲ ਗਿਆ ਘਰ ਦੇ ਸੁੱਖ ਦਾ, ਪਤਾ ਚੱਲ ਗਿਆ ਘਰ ਦੇ ਖੇੜੇ ਦਾ। ਬਹੁਤ ਥੋੜੀ ਜਿਹੀ ਝਲਕ ਤੇ ਪਿਆਸ ਔਰ ਉਸ ਦਾ ਬੋਧ ਮਨੁੱਖ ਦੇ ਕੋਲ ਹੈ। ਇਸ ਵਾਸਤੇ ਧਾਰਮਿਕ ਗਿਆਨੀ ਕਿਸੇ ਨੂੰ ਵੀ ਨਾਸਤਿਕ ਨਹੀਂ ਕਹਿੰਦੇ। ਧਿਆਨ ਨਾਲ ਸੁਣਨਾ, ਕਿਸੇ ਨੂੰ ਵੀ ਨਾਸਤਿਕ ਨਹੀਂ ਕਹਿੰਦੇ। ਕਿਉਂ? ਹਰ ਮਨੁੱਖ ਐਸਾ ਜੀਵਨ ਚਾਹੁੰਦਾ ਹੈ ਜਿਹਦੇ ਚ ਮੌਤ ਨਾ ਹੋਵੇ, ਤੋ ਐਸੇ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਚਾਹਤ ਤੇ ਪਰਮਾਤਮਾ ਦੀ ਹੈ। ਹਰ ਮਨੁੱਖ ਨੂੰ ਐਸਾ ਸੁੱਖ ਚਾਹੀਦਾ ਹੈ ਜੋ ਕਦੀ ਦੁੱਖ ਦੇ ਚ ਨਾ ਬਦਲੇ। ਉਸ ਪਰਮ ਸੁੱਖ ਦਾ ਨਾਂ ਹੀ ਪਰਮਾਤਮਾ ਹੈ।
ਹਰ ਮਨੁੱਖ ਨੂੰ ਐਸਾ ਰਸ ਚਾਹੀਦਾ ਹੈ ਜੋ ਕਦੀ ਬੇਰਸੀ ਚ ਨਾ ਬਦਲੇ। ਉਸ ਮਹਾ ਰਸ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਧਨ ਸੰਪਦਾ ਚਾਹੀਦੀ ਹੈ ਜੋ ਵੱਧਦੀ ਜਾਏ, ਵੱਧਦੀ ਜਾਏ, ਧਨ ਕਦੀ ਘਟੇ ਨਾ। ਉਸ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਹਰ ਮਨੁੱਖ ਨੂੰ ਐਸੀ ਤਾਕਤ, ਸ਼ਕਤੀ, ਪ੍ਰਤਿਸ਼ਠਾ, ਪ੍ਰਭਤਾ ਚਾਹੀਦੀ ਹੈ ਜੋ ਕਦੀ ਢਹਿੰਦੀ ਕਲਾ 'ਚ ਨਾ ਜਾਵੇ। ਐਸੀ ਮਹਾਨ ਪ੍ਰਭਤਾ ਦਾ ਨਾਂ ਹੀ ਪ੍ਰਭੂ ਹੈ। ਪ੍ਰਾਣਾਂ ਵਿੱਚ ਪਿਆਸ ਤੇ ਪ੍ਰਭੂ ਦੀ ਹੈ, ਪਰਮਾਤਮਾ ਦੀ ਹੈ, ਪਰਮ ਜੀਵਨ ਈਸ਼ਵਰ ਦੀ ਹੈ। ਤਲਾਸ਼ ਗਲਤ ਹੈ, ਖੋਜ ਗਲਤ ਹੈ। ਜੈਸੇ ਕੋਈ ਰੇਤ ਦੇ ਚੋਂ ਤੇਲ ਕੱਢਣ ਦੀ ਕੋਸ਼ਿਸ਼ ਕਰੇ ਤਾਂ ਰੇਤ ਦੇ ਚੋਂ ਤੇ ਤੇਲ ਨਹੀਂ ਨਿਕਲੇਗਾ, ਤਿਲਾਂ ਚੋਂ ਨਿਕਲੇਗਾ, ਸਰਸੋਂ ਚੋਂ ਨਿਕਲੇਗਾ। ਕਹਿੰਦੇ ਨੇ ਸਾਧਨ ਗਲਤ ਹੋਵੇ ਤੇ ਮਨੋਰਥ ਦੀ ਪੂਰਤੀ ਨਹੀਂ ਹੁੰਦੀ। ਇੱਕ ਹੁੰਦਾ ਲਕਸ਼, ਮਨੋਰਥ, ਇੱਕ ਉਸ ਮਨੋਰਥ ਦੀ ਪੂਰਤੀ ਵਾਸਤੇ ਸਾਧਨ ਜੁਟਾਣੇ, ਯਤਨ ਕਰਨਾ। ਮਨੋਰਥ ਠੀਕ ਹੋਵੇ, ਸਾਧਨ ਗਲਤ ਹੋਵੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ, ਨਹੀਂ ਹੁੰਦੀ। ਮਨੋਰਥ ਇਹ ਹੋਵੇ ਮੈਨੂੰ ਤੇਲ ਚਾਹੀਦਾ ਤੇ ਸਾਧਨ ਇਹ ਹੋਵੇ ਕਿ ਰੇਤ ਨੂੰ ਘਾਣੀ ਦੇ ਵਿੱਚ ਪੀੜੇ, ਤੇ ਸਾਧਨ ਗਲਤ ਹੈ। ਗਲਤ ਸਾਧਨਾਂ ਦੇ ਨਾਲ ਸਹੀ ਮਨੋਰਥ ਦੀ ਪ੍ਰਾਪਤੀ ਨਹੀਂ ਹੁੰਦੀ। ਭੁੱਖ ਲੱਗੀ ਹੈ, ਪਾਣੀ ਪੀ ਰਿਹਾ ਹੈ, ਪਿਆਸ ਮਿਟ ਸਕਦੀ, ਭੁੱਖ ਨਹੀਂ ਮਿਟੇਗੀ। ਪਿਆਸ ਲੱਗੀ ਹੈ ਬੜੀ ਜ਼ੋਰ ਦੀ, ਭੋਜਨ ਖਾ ਰਿਹਾ, ਭੁੱਖ ਮਿਟੇਗੀ, ਪਿਆਸ ਨਹੀਂ ਮਿਟੇਗੀ। ਸਾਧਨ ਗਲਤ ਹੈ ਤਾਂ ਲਕਸ਼ ਦੀ ਪੂਰਤੀ ਨਹੀਂ ਹੋਵੇਗੀ। ਉਮੀਦ ਹੈ ਗੱਲ ਪਕੜ ਦੇ ਚਾਹੀਏ। ਮਨੋਰਥ ਸਹੀ ਹੋਵੇ, ਲਕਸ਼ ਸਹੀ ਹੋਵੇ, ਨਿਸ਼ਾਨਾ ਸਹੀ ਹੋਵੇ, ਸਾਧਨ ਗਲਤ ਹੋਵੇ। ਚਾਹੀਦਾ ਹੈ ਪਰਮ ਆਨੰਦ, ਲੇਕਿਨ ਬਾਹਰੋਂ ਲੱਭਦਾ ਹੈ। ਚਾਹੀਦਾ ਹੈ ਪਰਮ ਸੁੱਖ, ਲੇਕਿਨ ਬਾਹਰੋਂ ਲੱਭਦਾ ਹੈ, ਹੈ ਹੀ ਨਹੀਂ ਬਾਹਰ। ਤੇ ਮਨੁੱਖ ਦੇ ਕੋਲ ਜਿਹੜਾ ਅਨੁਭਵ ਹੈ ਉਹ ਇਹ ਕਿ ਅੱਜ ਤੱਕ ਜੋ ਕੁਝ ਵੀ ਇਸ ਨੂੰ ਲੱਭਿਆ ਬਾਹਰੋਂ ਹੀ ਲੱਭਿਆ। ਧਨ ਲੱਭਿਆ, ਪਦਾਰਥ ਲੱਭੇ ਨੇ, ਪਰਿਵਾਰ ਦੇ ਸੰਬੰਧ ਲੱਭੇ ਨੇ, ਮਾਣ ਮਰਿਆਦਾ ਮਿਲੀ ਹੈ, ਜੋ ਕੁਝ ਵੀ ਮਿਲਿਆ ਬਾਹਰੋਂ ਮਿਲਿਆ। ਤੋ ਇੱਥੋਂ ਇਹ ਖਿਆਲ ਬਣ ਗਿਆ ਸ਼ਾਇਦ ਪਰਮਾਤਮਾ ਵੀ ਬਾਹਰੋਂ ਮਿਲੇਗਾ। ਨਹੀਂ ਮਿਲੇਗਾ। ਇਹ ਵੀ ਮੈਂ ਅਰਜ਼ ਕਰ, ਅੱਜ ਤੱਕ ਨਹੀਂ ਮਿਲਿਆ ਕਿਸੇ ਨੂੰ।
ਤਾਂ ਫਿਰ ਕਿੱਥੇ ਖੋਜ ਕਰੀਏ? ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਮਨ ਇੱਕ ਐਸਾ ਬੀਜ ਹੈ, ਅਗਰ ਇਸ ਨੂੰ ਅਨੁਕੂਲ ਧਰਤੀ ਮਿਲ ਜਾਏ ਤੇ ਇਹਦੇ ਚੋਂ ਪਰਮਾਤਮਾ ਪੈਦਾ ਹੋ ਸਕਦਾ ਹੈ। ਪਰਮ ਸੁਖ, ਪਰਮ ਆਨੰਦ, ਪਰਮ ਰਸ, ਪਰਮ ਖੇੜਾ। ਨਾਸਤਿਕ ਤੇ ਐਸਾ ਕਹਿੰਦੇ ਨੇ ਕਿ ਜੋ ਠੋਸ ਪਦਾਰਥ ਹੈ ਨਾ, ਇਹੀ ਸੂਖਸ਼ਮ ਰੂਪ ਧਾਰਨ ਕਰਦਾ ਕਰਦਾ ਸਾਡਾ ਮਨ ਬਣ ਗਿਆ। ਕੋਈ ਪਰਮਾਤਮਾ ਨਾਮ ਦੀ ਚੀਜ਼ ਨਹੀਂ ਹੈ। ਮਨ ਦੇ ਵਿੱਚ ਕੋਈ ਪਰਮਾਤਮਾ ਨਹੀਂ। ਇਹ ਜੋ ਠੋਸ ਪਦਾਰਥ ਨੇ, ਇਹ ਸੂਖਸ਼ਮ ਰੂਪ ਧਾਰਨ ਕਰਦੇ ਕਰਦੇ ਮਨ।